ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ, ਪੈਗੰਬਰੀ ਪੁਰਸ਼ਾਂ ਨੇ ਪ੍ਰਭੂ ਦੀ ਪ੍ਰਾਪਤੀ ਦਾ ਸਾਧਨ ਸਿਮਰਨ ਦੱਸਿਆ, ਖੁਦਾ ਦੀ ਯਾਦ ਦੱਸਿਆ। ਸਿਮਰਨ, ਯਾਦ, ਯਾਦ, ਸਿਮਰਨ। ਦਰਅਸਲ ਅਸੀਂ ਪ੍ਰਾਪਤ ਕੁਝ ਕਰਨਾ ਨਹੀਂ ਹੈ, ਜਿਸ ਨੂੰ ਭੁੱਲ ਗਏ ਹਾਂ ਉਸ ਨੂੰ ਯਾਦ ਕਰਨਾ ਹੈ। ਜੈਸੇ ਮੇਰੇ ਜੇਬ ਦੇ ਵਿੱਚ ਕੋਹਨੂਰ ਹੀਰਾ ਹੋਵੇ ਪਰ ਮੇਰੇ ਚੇਤੇ 'ਚ ਨਾ ਹੋਵੇ, ਉਸ ਦਾ ਹੋਣਾ ਨਾ ਹੋਣਾ ਇੱਕ ਸਮਾਨ ਹੈ। ਰੋਮ ਰੋਮ ਦੇ ਵਿੱਚ ਪ੍ਰਮਾਤਮਾ ਹੋਵੇ ਪਰ ਚੇਤੇ 'ਚ ਨਹੀਂ, ਯਾਦ ਦੇ 'ਚ ਨਹੀਂ, ਸਿਮਰਤੀ ਦੇ 'ਚ ਨਹੀਂ। ਮੈਂ ਅਰਜ਼ ਕਰਾਂ, ਜਿਹੜੇ ਕਹਿੰਦੇ ਨਾ ਪ੍ਰਮਾਤਮਾ ਨੂੰ ਤਲਾਸ਼ ਕਰਨਾ ਨਹੀਂ, ਤਲਾਸ਼ ਤੇ ਉਹਨੂੰ ਕਰਨਾ ਪੈਂਦਾ ਜਿਹੜਾ ਗੁੰਮ ਹੋ ਗਿਆ, ਲੱਭਣਾ ਤੇ ਉਹਨੂੰ ਪੈਂਦਾ। ਪਰਮਾਤਮਾ ਦੇ ਕੋਲ ਜਾਣਾ, ਇਹਦਾ ਮਤਲਬ ਹੈ ਸਾਥੋਂ ਦੂਰ ਹੈ ਕਿਧਰੇ। ਜਦ ਕਿ ਆਖਿਆ ਜਾ ਰਿਹਾ ਕਹਿ ਰਵਿਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋ ਹੋਏ। ਤਨ ਤੋਂ ਜਿਤਨਾ ਹੱਥ ਦੂਰ ਜਾ ਸਕਦਾ, ਪ੍ਰਮਾਤਮਾ ਤੇ ਇਤਨੀ ਦੂਰ ਵੀ ਨਹੀਂ ਹੈ, ਉਹ ਤੇ ਵਿਆਪਕ ਹੈ। ਉਸ ਦੇ ਕੋਲ ਨਹੀਂ ਜਾਣਾ, ਉਸ ਨੂੰ ਲੱਭਣਾ ਵੀ ਨਹੀਂ, ਉਹਨੂੰ ਯਾਦ ਕਰਨਾ ਜਿਹਨੂੰ ਭੁੱਲ ਗਏ ਬਸ। ਕਹਿੰਦੇ ਨੇ ਬਾਰਾਂ ਸਾਲ ਦੀ ਘੋਰ ਸਾਧਨਾ ਤੋਂ ਬਾਅਦ ਸਿਧਾਰਥ ਮਹਾਤਮਾ ਬੁੱਧ ਬਣ ਕੇ ਜਦ ਘਰ ਵਾਪਸ ਗਿਆ ਤੇ ਪਿਓ ਨੇ ਪਹਿਲਾਂ ਇਹੀ ਸਵਾਲ ਕੀਤਾ, ਤੈਨੂੰ ਕੀ ਲੱਭਿਆ? ਰਾਜਕੁਮਾਰ ਸੀ ਤੂੰ, ਮੈਂ ਤੈਨੂੰ ਤਾਂ ਰਾਜ ਪਾਠ ਦੇਣਾ ਸੀ, ਕੀ ਲੱਭਿਆ ਤੈਨੂੰ? ਜੰਗਲਾਂ ਦੀ ਤੂੰ ਖਾਕ ਛਾਣੀ, ਭੁੱਖਾ ਰਿਹਾ, ਪਿਆਸਾ ਰਿਹਾ, ਲੱਭਿਆ ਕੀ ਹੈ ਤੈਨੂੰ? ਸਿਧਾਰਥ ਜੋ ਮਹਾਤਮਾ ਬੁੱਧ ਬਣ ਚੁੱਕਿਆ ਸੀ, ਉਹਦੇ ਕੰਠ ਤੋਂ ਜਿਹੜੇ ਪਹਿਲੇ ਬੋਲ ਨਿਕਲੇ ਮੈਂ ਤੁਹਾਡੇ ਸਾਹਮਣੇ ਰੱਖਾਂ। ਪਿਤਾ, ਮਿਲਿਆ ਤੇ ਕੁਛ ਵੀ ਨਹੀਂ ਮੈਨੂੰ, ਜੋ ਮਿਲਿਆ ਹੋਇਆ ਸੀ ਉਸ ਦਾ ਪਤਾ ਚੱਲ ਗਿਆ। ਮਿਲਿਆ ਤੇ ਮੈਨੂੰ ਕੁਛ ਵੀ ਨਹੀਂ ਸੀ, ਜੋ ਮਿਲਿਆ ਹੋਇਆ ਸੀ, ਜੋ ਮੇਰੇ ਕੋਲ ਸੀ, ਜਿਹਨੂੰ ਮੈਂ ਭੁੱਲ ਗਿਆ ਸੀ, ਬਸ ਉਸ ਦਾ ਪਤਾ ਚੱਲ ਗਿਆ, ਉਹਦੀ ਯਾਦ ਚੱਲ ਪਈ ਹੈ, ਉਹ ਨਾਲ ਰਿਸ਼ਤਾ ਜੁੜ ਗਿਆ, ਉਸ ਨਾਲ ਸੰਬੰਧ ਜੁੜ ਗਿਆ। ਜਦ ਵੀ ਕਿਸੇ ਤੇ ਘਟਨਾ ਘਟਦੀ ਹੈ, ਉਹ ਹੈਰਾਨ ਵੀ ਹੋ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਅਵਸਥਾ ਨੂੰ ਦਸਮ ਗ੍ਰੰਥ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਲਿਖਿਆ ਹੈ। ਦਿਨ ਇੱਕ ਅਜਬ ਆਤਮ ਰਾਮ ਜਹ ਅਮਿਤ ਤੇਜ ਅਬਗਤ ਅਕਾਮ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਮਹਾਰਾਜ ਕਹਿੰਦੇ ਨੇ ਅਭਿਆਸੀ ਅਭਿਆਸ ਕਰਦਿਆਂ ਕਰਦਿਆਂ ਇੱਕ ਦਿਨ ਉਸ ਤੇ ਘਟਨਾ ਘਟ ਗਈ।
ਆਤਮ ਦੇ ਅਰਥ ਨੇ ਪ੍ਰਕਾਸ਼, ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਦਿਨ ਇੱਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਬਗਤ ਅਕਾਮ। ਬੜਾ ਤੇਜ, ਗਤੀ ਤੋਂ ਰਹਿਤ, ਪਰਮ ਆਨੰਦ ਸਰੂਪ, ਇਸ ਤਰ੍ਹਾਂ ਅਚਾਨਕ ਹੋ ਗਿਆ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ, ਜਦ ਵੀ ਇਹ ਘਟਨਾ ਘਟਦੀ ਏ, ਅਚਾਨਕ ਹੀ ਘਟਦੀ ਏ। ਘਾਲ ਨ ਮਿਲਿਓ, ਸੇਵ ਨ ਮਿਲਿਓ, ਮਿਲਿਓ ਆਏ ਅਚਿੰਤਾ। ਮੇਰੀ ਜਿਸ ਘਾਲਣਾ ਦੇ ਨਾਲ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ, ਤਾਂ ਮੇਰੀ ਘਾਲਣਾ ਪ੍ਰਮਾਤਮਾ ਦਾ ਮੁੱਲ ਹੋ ਗਿਆ, ਉਹ ਤੇ ਅਮੁੱਲ ਹੈ। ਮੇਰੇ ਕੀਤੇ ਦਾਨ ਨਾਲ, ਮੇਰੀ ਕੀਤੀ ਸੇਵਾ ਨਾਲ, ਮੇਰੇ ਕੀਤੇ ਜਪ ਨਾਲ ਅਗਰ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ, ਤਾਂ ਜੋ ਕੁਝ ਮੈਂ ਕੀਤਾ ਹੈ ਪ੍ਰਮਾਤਮਾ ਦਾ ਮੁੱਲ ਹੋ ਗਿਆ। ਮੇਰਾ ਜਪ ਤੇ ਪ੍ਰਮਾਤਮਾ ਬਰਾਬਰ ਹੋ ਗਏ, ਮੇਰੀ ਸੇਵਾ ਤੇ ਈਸ਼ਵਰ ਬਰਾਬਰੀ ਹੋ ਗਈ। ਜਿਸ ਪੈਸੇ ਨਾਲ ਬਾਜ਼ਾਰ ਦੇ ਵਿੱਚ ਵਸਤੂ ਮਿਲ ਸਕਦੀ ਹੈ ਤੇ ਬਰਾਬਰੀ ਹੋ ਗਈ, ਇਹ ਚਲੋ ਥੋੜਾ ਜਿਹਾ ਵੱਧ ਘੱਟ ਸਹੀ। ਮੇਰੀ ਜਿਸ ਕਿਰਿਆ ਨਾਲ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ, ਉਹ ਪ੍ਰਮਾਤਮਾ ਮੇਰੀ ਕਿਰਿਆ ਤੋਂ ਵੱਡਾ ਨਹੀਂ ਹੈ। ਆਪ ਸਾਰੇ ਸਿਆਣੇ ਬੈਠੇ। ਮੇਰੀ ਜਿਸ ਘਾਲਣਾ ਨਾਲ ਮੈਨੂੰ ਰੱਬ ਮਿਲ ਸਕਦਾ ਹੈ, ਉਹ ਰੱਬ ਮੇਰੀ ਘਾਲਣਾ ਤੋਂ ਵੱਡਾ ਨਹੀਂ ਹੈ। ਇਸ ਵਾਸਤੇ ਦੁਨੀਆ ਭਰ ਦੇ ਮਹਾਪੁਰਸ਼ਾਂ ਨੇ ਆਖਿਆ, ਤੂੰ ਮਿਲਿਆ ਤੇਰੀ ਬਖਸ਼ਿਸ਼, ਤੂੰ ਮਿਲਿਆ ਤੇਰਾ ਪ੍ਰਸਾਦ, ਗੁਰ ਪ੍ਰਸਾਦ, ਤੂੰ ਮਿਲਿਆ ਤੇਰੀ ਰਹਿਮਤ, ਤੇਰੀ ਬਖਸ਼ਿਸ਼, ਤਉ ਪ੍ਰਸਾਦ। ਇਹ ਤੇ ਤੇਰਾ ਪ੍ਰਸਾਦ ਹੈ, ਤੇਰੀ ਬਖਸ਼ਿਸ਼ ਹੈ, ਤੇਰੀ ਰਹਿਮਤ ਹੈ। ਪਰ ਇਸ ਦਾ ਇਹ ਮਤਲਬ ਵੀ ਨਹੀਂ ਕਿ ਉਹਨਾਂ ਨੇ ਘਾਲਣਾ ਨਹੀਂ ਘਾਲੀ, ਬੜੀ ਘਾਲਣਾ ਘਾਲੀ। ਘਾਲਣਾ ਘਾਲ ਘਾਲ ਕੇ ਪਤਾ ਚੱਲਿਆ ਕਿ ਘਾਲਣਾ ਨਾਲ ਨਹੀਂ ਮਿਲੇਗਾ, ਬਖਸ਼ਿਸ਼ ਨਾਲ ਮਿਲੇਗਾ। ਔਰ ਯਕੀਨ ਜਾਣੋ, ਜਿਸ ਦਿਨ ਐਸਾ ਪਤਾ ਚੱਲਦਾ ਹੈ, ਉਸ ਦਿਨ ਘਾਲਣਾ ਸਫਲ ਵੀ ਹੋ ਜਾਂਦੀ ਹੈ, ਘਟਨਾ ਘਟ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਿਆ ਹੈ, ਦਿਨ ਇੱਕ ਅਜਬ ਆਤਮ ਰਾਮ। ਇੱਕ ਦਿਨ ਅਜੀਬੋ ਗਰੀਬ ਘਟਨਾ ਘਟ ਗਈ, ਅਚਾਨਕ ਆਤਮ ਪ੍ਰਕਾਸ਼ ਹੋ ਗਿਆ। ਵੈਸੇ ਆਤਮਾ ਦੇ ਅੱਖਰੀ ਅਰਥ ਚਾਨਣਾ ਹੈ, ਪ੍ਰਕਾਸ਼। ਖੁਦਾ ਕੀ ਹੈ? ਮੁਹੰਮਦ ਸਾਹਿਬ ਕਹਿੰਦੇ ਸਨ ਨੂਰ ਹੈ, ਨੂਰ, ਚਾਨਣਾ ਹੈ, ਪ੍ਰਕਾਸ਼ ਹੈ। ਨਾਮ ਜਪਣ ਨਾਲ ਕੀ ਹੁੰਦਾ? ਸਤਿਗੁਰ ਦੀ ਬਾਣੀ ਕਹਿੰਦੀ ਹੈ, ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ। ਐਸਾ ਚਾਨਣਾ ਜਿਸ ਤੋਂ ਅਰਬਾਂ ਖਰਬਾਂ ਸੂਰਜ ਕੁਰਬਾਨ ਕੀਤੇ ਜਾ ਸਕਦੇ ਨੇ। ਐਸਾ ਪ੍ਰਕਾਸ਼, ਐਸਾ ਨੂਰ।
ਉਹ ਜੋ ਨੂਰ ਹੈ, ਉਹ ਜੋ ਚਾਨਣਾ ਹੈ, ਗੁਰੂ ਨਾਨਕ ਨੇ ਉਸ ਨੂੰ ਸੱਚ ਆਖਿਆ, ਮੁਹੰਮਦ ਸਾਹਿਬ ਨੇ ਉਸ ਨੂੰ ਹੱਕ ਆਖਿਆ। ਹੱਕ, ਹੱਕ ਦੇ ਅਰਥ ਨੇ ਸੱਚ, ਹਕੀਕਤ, ਸਚਾਈ, ਹੱਕ, ਸੱਚ। ਜੈਸੇ ਕਿ ਭਾਈ ਨੰਦ ਲਾਲ ਕਹਿੰਦੇ ਨਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਐ ਗੁਰੂ ਗੋਬਿੰਦ ਸਿੰਘ, ਤੁਸੀਂ ਤੇ ਹੱਕ ਹੋ। ਇਹ ਪਤਾ ਹੈ ਹੱਕ ਦੇ ਅਰਥ ਕੀ ਨੇ? ਸੱਚ, ਹਕੀਕਤ, ਸਚਾਈ, ਹੱਕ, ਸੱਚ। ਸਾਡੇ ਪੰਜਾਬ ਵਿੱਚ ਇਹ ਹੱਕ ਸ਼ਬਦ ਕੁਝ ਹੋਰ ਅਰਥ ਧਾਰਨ ਕਰ ਜਾਂਦਾ ਹੈ ਕਿ ਮੇਰਾ ਹੱਕ ਹੈ। ਵੈਸੇ ਇਸ ਦੇ ਅਖਰੀ ਅਰਥ ਬਣ ਗਏ ਮੇਰਾ ਸੱਚ ਹੈ। ਹੱਕ ਦਾ ਅਰਥ ਕਈ ਦਫਾ ਅਸੀਂ ਹਿੱਸਾ ਕਰ ਲੈਂਦੇ ਹਾਂ, ਮੇਰਾ ਹੱਕ ਹੈ। ਨਹੀਂ, ਹੱਕ ਸ਼ਬਦ ਅਰਬੀ ਦਾ ਹੈ, ਇਹਦੇ ਅਰਥ ਨੇ ਸੱਚ, ਹਕੀਕਤ, ਸਚਾਈ। ਸੱਚ ਤੱਕ ਪਹੁੰਚਣਾ ਹੈ ਔਰ ਉਹ ਸੱਚ ਹੈ। ਭਾਈ ਨੰਦ ਲਾਲ ਕਹਿੰਦੇ ਨੇ, ਐ ਗੁਰੂ ਗੋਬਿੰਦ ਸਿੰਘ ਜੀ, ਸੱਚ ਕੀ ਹੈ? ਤੁਹਾਨੂੰ ਵੇਖ ਕੇ ਪਤਾ ਚੱਲਦਾ ਤੁਸੀਂ ਸੱਚ ਦੀ ਮੂਰਤੀ ਹੋ। ਤੁਹਾਡਾ ਬੋਲਣਾ ਸੱਚ, ਤੁਹਾਡਾ ਵੇਖਣਾ ਸੱਚ, ਤੁਹਾਡਾ ਸੁਣਨਾ ਸੱਚ, ਤੁਹਾਡਾ ਕਰਨਾ ਸੱਚ, ਤੁਹਾਡਾ ਜੀਵਣਾ ਸੱਚ, ਤੁਹਾਡੇ ਰੋਮ ਰੋਮ ਦੇ ਉੱਤੇ ਸੱਚ ਦੀ ਮੋਹਰ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਕਹਿੰਦੇ ਨੇ ਬੜੇ ਬਾਦਸ਼ਾਹ ਦੇਖੇ ਸਨ, ਪਰ ਬਾਦਸ਼ਾਹ ਕਦੀ ਦਰਵੇਸ਼ ਨਹੀਂ ਦੇਖੇ ਸਨ। ਬੜੇ ਦਰਵੇਸ਼ ਦੇਖੇ ਸਨ, ਪਰ ਦਰਵੇਸ਼ ਕਦੀ ਬਾਦਸ਼ਾਹ ਨਹੀਂ ਦੇਖੇ ਸਨ। ਇਹ ਪਹਿਲਾ ਹੀ ਮੁਜੱਸਮਾ ਦੇਖ ਰਿਹਾ ਜੋ ਬਾਦਸ਼ਾਹ ਵੀ ਹੈ, ਦਰਵੇਸ਼ ਵੀ ਹੈ। ਬਾਹਰੋਂ ਬਾਦਸ਼ਾਹ ਹੈ, ਅੰਦਰੋਂ ਦਰਵੇਸ਼ ਹੈ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਦਿਨ ਇੱਕ ਅਜਬ ਆਤਮ ਰਾਮ। ਇੱਕ ਦਿਨ ਅਜੀਬੋ ਗਰੀਬ ਘਟਨਾ ਘਟ ਗਈ, ਅਭਿਆਸੀ ਦੇ ਅੰਦਰ ਪ੍ਰਕਾਸ਼ ਪੈਦਾ ਹੋ ਗਿਆ, ਚਾਨਣਾ। ਜਹ ਅਮਿਤ ਤੇਜ ਅਬਗਤ ਅਕਾਮ, ਜੋ ਗਤੀ ਤੋਂ ਰਹਿਤ ਸੀ, ਅਮਿਤ ਸੀ, ਤੋਲ ਤੋਂ ਪਰੇ, ਨਾਪ ਤੋਂ ਪਰੇ, ਅਨੰਤ ਸੀ, ਜਿਹਦੇ ਚ ਕਾਮਨਾ ਨਹੀਂ ਸੀ। ਇਸ ਅਭਿਆਸੀ ਦੇ ਅੰਦਰੋਂ ਇੱਕ ਸਵਾਲ ਖੜਾ ਹੋ ਗਿਆ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਹੈ। ਇਹ ਕੀ ਹੈ? ਜਿਸ ਦਿਨ ਵੀ ਅਭਿਆਸੀ ਤੇ ਪਹਿਲੇ ਪਹਿਲੇ ਘਟਨਾ ਘਟਦੀ, ਖੁਦ ਹੈਰਾਨ ਹੋ ਜਾਂਦਾ ਹੈ, ਕੀ ਹੈ ਇਹ, ਵਾਸਤਵਿਕ ਕੀ ਹੈ? ਤੇ ਮੈਂ ਇਤਨਾ ਵੀ ਅਰਜ਼ ਕਰਦੇ ਹਾਂ ਕਿ ਕਥਾ ਅਭਿਆਸੀਆਂ ਲਈ ਹੈ, ਅਗਰ ਜਿਨ੍ਹਾਂ ਨੇ ਪੁੱਛਿਆ ਤੇ ਹੋ ਸਕਦਾ ਅਭਿਆਸ ਦਾ ਸ਼ੌਕ ਰੱਖਦੇ ਹੋਣ, ਤੇ ਤੁਹਾਡੇ ਹੁਕਮ ਨੂੰ ਮੁੱਖ ਰੱਖਦੇ ਹਾਂ ਮੈਂ ਆਰੰਭ ਕੀਤਾ ਹੈ।
ਜੋ ਇਸ ਅਭਿਆਸ ਦੇ ਮਾਰਗ ਤੇ ਚਲੇ ਨਹੀਂ, ਸ਼ਾਇਦ ਮੈਂ ਅਰਜ਼ ਕਰਾਂ ਉਹਨਾਂ ਦਾ ਤਾਲਮੇਲ ਵੀ ਨਾ ਬੈਠੇ ਇਸ ਵਿਚਾਰ ਨਾਲ। ਆਏ ਸੀ ਕੀਰਤਨ ਸੁਣਨ, ਆਏ ਸੀ ਕਥਾ ਸੁਣਨ, ਕੀ ਪਤਾ ਨਹੀਂ ਕਿੱਥੋਂ ਦੀਆਂ ਗੱਲਾਂ ਕਰਨ ਲੱਗ ਪਏ। ਅਭਿਆਸੀ ਦੇ ਅੰਦਰੋਂ ਸਵਾਲ ਪੈਦਾ ਹੋਇਆ, ਕੀ ਹੈ ਇਹ ਨੂਰ, ਕੀ ਹੈ ਇਹ ਪ੍ਰਕਾਸ਼, ਕੀ ਹੈ ਪਰਮ ਆਨੰਦ, ਕੀ ਹੈ ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਇਹ ਪ੍ਰਸ਼ਨ ਪੈਦਾ ਹੋਇਆ, ਉਹ ਨੂਰ ਹੀ ਬੋਲ ਪਿਆ, ਇਹ ਬ੍ਰਹਮ ਆਏ ਆਤਮ ਸਰੂਪ ਜਹ ਅਮਿਤ ਤੇਜ ਅਬਗਤ ਅਭੂਤ। ਜਿਹਨੂੰ ਤੂੰ ਵੇਖ ਰਿਹਾ ਇਹੀ ਤੇ ਬ੍ਰਹਮ ਹੈ, ਹੋਰ ਕੀ ਬ੍ਰਹਮ ਹੁੰਦਾ ਹੈ? ਜਿਸ ਨੂੰ ਤੂੰ ਮਹਿਸੂਸ ਕਰ ਰਿਹਾ ਇਹੀ ਬ੍ਰਹਮ ਹੈ। ਇਹ ਕਿੱਥੋਂ ਆਇਆ? ਕਿਧਰੋਂ ਵੀ ਨਹੀਂ ਆਇਆ, ਤੇਰੇ ਅੰਦਰ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਬਿਸਰਾਮ। ਵਿਗਿਆਨਕ ਢੰਗ ਨਾਲ ਤਲਾਸ਼ ਕਰੋਗੇ, ਕਿਉਂਕਿ ਸਾਇੰਸ ਨੇ ਮੰਨਿਆ ਨਹੀਂ, ਉਹ ਤੇ ਕਹਿੰਦੇ ਨੇ ਅਸੀਂ ਸਰੀਰ ਦੀ ਚੀਰਾ ਫਾੜੀ ਕਰਕੇ ਦੇਖ ਲਈਏ, ਹੱਡੀਆਂ ਨੇ, ਮਿੰਝ ਹੈ, ਮਾਸ ਹੈ, ਖੂਨ ਹੈ, ਅੰਦਰ ਕੋਈ ਆਤਮ ਪ੍ਰਕਾਸ਼ ਤੇ ਹੈ ਕੋਈ ਨਹੀਂ। ਬਹੁਤਾ ਚੀਰਾ ਫਾੜੀ ਕਰਕੇ ਵੇਖ ਲਿਆ, ਕੁਛ ਵੀ ਨਹੀਂ। ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਇਹ ਅਵਤਾਰੀ ਪੁਰਸ਼ ਗਲਤ ਕਹਿੰਦੇ ਨੇ। ਪਰ ਮੈਂ ਹੁਣ ਅਰਜ਼ ਕਰਾਂ, ਇੱਕ ਸੰਗੀਤਕਾਰ ਹੈ, ਥੋੜੀ ਜਿਹੀਆਂ ਜੋ ਸੰਗੀਤ ਦੀ ਮਸ ਰੱਖਦੇ ਨੇ, ਇਹ ਉਦਾਹਰਣ ਚੰਗਾ ਲੱਗੇਗਾ। ਇੱਕ ਸੰਗੀਤਕਾਰ ਹੈ, ਉਸ ਦੇ ਅੰਦਰ ਬਿਲਾਵਲ ਦੀਆਂ ਧੁਨਾਂ ਵਸੀਆਂ ਹੋਈਆਂ ਨੇ, ਉਹਦੇ ਅੰਦਰ ਰਾਮਕਲੀ ਸਮਾਈ ਹੋਈ ਹੈ, ਮਾਲਕੌਂਸ ਵੀ ਬੈਠਾ ਹੈ, ਚੰਦਰਕੌਂਸ ਵੀ ਬੈਠਾ ਹੈ, ਸੋਰਠ ਵੀ ਹੈ ਉਸ ਦੇ ਅੰਦਰ, ਗੌੜੀ ਵੀ ਹੈ, ਸ੍ਰੀ ਰਾਗ ਵੀ ਹੈ, ਭੈਰੋ ਵੀ ਹੈ, ਕਲਿਆਣ ਵੀ ਹੈ। ਤੇ ਕੋਈ ਡਾਕਟਰ ਆਖੇ ਜ਼ਰਾ ਮੈਂ ਚੀਰਾ ਫਾੜੀ ਕਰਕੇ ਦੇਖਾਂ ਮਾਲਕੌਂਸ ਕਿੱਥੇ ਪਿਆ, ਸੋਰਠ ਕਿੱਥੇ ਪਿਆ, ਰਾਮਕਲੀ ਕਿੱਥੇ ਪਈ ਹੈ, ਬਿਲਾਵਲ ਦੀਆਂ ਧੁਨਾਂ ਕਿੱਥੇ ਪਈਆਂ ਨੇ, ਮਿੰਝ ਹੱਥ ਆਵੇਗੀ, ਮਾਸ ਹੱਥ ਆਵੇਗਾ, ਹੱਡੀਆਂ ਹੱਥ ਆਵਣਗੀਆਂ, ਖੂਨ ਹੱਥ ਆਵੇਗਾ, ਰਾਮਕਲੀ ਹੱਥ ਨਹੀਂ ਆਉਣ ਲੱਗੀ, ਮਾਲਕੌਸ ਹੱਥ ਨਹੀਂ ਆਏਗਾ, ਚੰਦਰਕੌਸ ਹੱਥ ਨਹੀਂ ਆਵੇਗਾ। ਜਦ ਕਿ ਹੈ ਇੱਕ ਚੋਟੀ ਦਾ ਨਿਰਤਕਾਰ ਹੈ, ਪਰ ਚੀਰਾ ਫਾੜੀ ਕਰਕੇ ਕਿਆ ਉਸ ਦੇ ਅੰਦਰੋਂ ਨਿਰਤ ਲੱਭ ਸਕਾਂਗੇ? ਪਰ ਹੈ ਤੇ ਸਹੀ। ਵਿਗਿਆਨਿਕ ਢੰਗ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ, ਤੇ ਮੈਂ ਇਹ ਵੀ ਅਰਜ਼ ਕਰਾਂ, ਵਿਗਿਆਨ ਸੰਸਾਰ ਦੀ ਖੋਜ ਹੈ, ਧਰਮ ਨਿਰੰਕਾਰ ਦੀ ਖੋਜ ਹੈ। ਵਿਗਿਆਨ ਪਦਾਰਥ ਦੀ ਚੀਰਾ ਫਾੜੀ ਕਰਦਾ ਹੈ ਤੇ ਪਦਾਰਥ ਦੇ ਰਾਜ਼ ਲੱਭਦਾ ਹੈ।
ਧਰਮ ਆਪਣੇ ਅੰਦਰ ਪ੍ਰਵੇਸ਼ ਕਰਦਾ ਹੈ ਤੇ ਪ੍ਰਮਾਤਮਾ ਦੇ ਰਾਜ਼ ਪ੍ਰਾਪਤ ਕਰਦਾ ਹੈ। ਢੰਗ ਅਲੱਗ-ਅਲੱਗ ਨੇ, ਬਿਲਕੁਲ ਫਰਕ ਸਿਰਫ ਇਤਨਾ ਹੈ ਕਿ ਵਿਗਿਆਨ ਜੋ ਕੁਝ ਲੱਭ ਲੈਂਦਾ ਹੈ ਉਹਦਾ ਇੱਕ ਸਬੂਤ ਸਾਹਮਣੇ ਰੱਖ ਦਿੰਦਾ ਹੈ। ਇਹ ਧਰਮ ਜੋ ਕੁਝ ਪ੍ਰਾਪਤ ਕਰ ਲੈਂਦਾ ਹੈ ਉਹਦਾ ਸਬੂਤ ਨਹੀਂ, ਕੋਈ ਪ੍ਰਤੱਖ ਪ੍ਰਮਾਣ ਨਹੀਂ। ਕਿਸੇ ਭਗਤ ਨੇ, ਕਿਸੇ ਅਵਤਾਰ ਨੇ ਇਹ ਨਹੀਂ ਆਖਿਆ ਇਹ ਰੱਬ ਇੰਜ ਹੁੰਦਾ ਹੈ, ਇਹ ਇਸ ਤਰ੍ਹਾਂ ਪ੍ਰਤੱਖ ਪ੍ਰਮਾਣ ਨਹੀਂ। ਹੁਣ ਮੈਂ ਅਰਜ਼ ਕਰਾਂ, ਅਗਰ ਕੋਈ ਪ੍ਰਤੱਖ ਪ੍ਰਮਾਣ ਪਰਮਾਤਮਾ ਦਾ ਮੰਗੇ ਤੇ ਕੋਈ ਪ੍ਰਤੱਖ ਪ੍ਰਮਾਣ ਨਹੀਂ, ਕੋਈ ਪ੍ਰਤੱਖ ਸਬੂਤ ਨਹੀਂ। ਸਾਇੰਸ ਜੋ ਕੁਝ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ। ਸੰਤ ਜੋ ਕਹਿੰਦੇ ਨੇ, ਅਵਤਾਰੀ ਪੁਰਸ਼ ਜੋ ਕਹਿੰਦੇ ਨੇ, ਕੋਈ ਪ੍ਰਤੱਖ ਸਬੂਤ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹਾਂ ਲਗੇ ਇਹੋ ਕੀਟ ਬਖਾਨੇ, ਮਹਿਮਾ ਤੋਰ ਤੁਈ ਪ੍ਰਭ ਜਾਣੇ, ਪਿਤਾ ਜਨਮ ਜਿਉ ਪੂਤ ਨਾ ਪਾਵੇ। ਕੀ ਸਬੂਤ ਹੈ ਬੱਚੇ ਕੋਲ ਪਿਓ ਦੇ ਹੋਣ ਦਾ? ਭਰੋਸਾ ਹੈ, ਵਿਸ਼ਵਾਸ ਦਾ ਰਿਸ਼ਤਾ ਹੈ। ਮਾਂ ਨੇ ਕਿਹਾ ਨੇ ਪਿਓ ਨੂੰ ਪਿਓ ਕਰਕੇ ਕਹਿ ਦਿੱਤਾ ਹੈ। ਤੇ ਜੇ ਮਾਂ ਦੇ ਕਹਿਣੇ ਤੇ ਤੂੰ ਪਿਓ ਨੂੰ ਪਿਓ ਕਰਕੇ ਕਹਿ ਸਕਦਾ ਹੈ, ਤੇ ਗੁਰੂ ਦੇ ਕਹਿਣੇ ਕਰਕੇ ਤੂੰ ਰੱਬ ਨੂੰ ਰੱਬ ਕਰਕੇ ਕਹਿ ਦੇ। ਮਾਂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ, ਅਵਤਾਰ ਨੂੰ ਪਤਾ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਜਿਸ ਨੂੰ ਪਤਾ ਹੈ ਉਹ ਪਤਾ ਕਰਾ ਨਹੀਂ ਸਕਦਾ, ਉਸ ਪਾਸੇ ਦੀ ਸੂਚਨਾ ਦੇ ਸਕਦਾ ਹੈ, ਚੱਲਣ ਦੀ ਪ੍ਰੇਰਣਾ ਦੇ ਸਕਦਾ ਹੈ, ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ। ਇਸ ਵਾਸਤੇ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੈ, ਔਰ ਜਿਹੜੀ ਆਸਤਿਕ ਹੈ ਉਹ ਵੀ ਕੋਈ ਆਸਤਿਕ ਪੂਰੀ ਨਹੀਂ ਹੈ, ਕਿਉਂਕਿ ਕੋਈ ਪ੍ਰਤੱਖ ਸਬੂਤ ਨਹੀਂ ਹੈ। ਇਸ ਵਾਸਤੇ ਵਿਗਿਆਨ ਕਹਿ ਦਿੰਦਾ ਸਰੀਰ ਦੀ ਚੀਰਾ ਫਾੜੀ ਕਰੀਏ, ਅੰਦਰ ਤੇ ਕੋਈ ਆਤਮਾ ਨਹੀਂ ਲੱਭਦੀ। ਔਰ ਅਜੇ ਸਾਇੰਸ ਨੇ ਆਤਮਾ ਨੂੰ ਨਹੀਂ ਮੰਨਿਆ। ਉਹ ਕਹਿੰਦੇ ਠੀਕ ਹੈ, ਚੀਰਾ ਫਾੜੀ ਕੀਤੀ ਹੈ, ਇੱਕ ਸ਼ਕਤੀ ਹੈ, ਸ਼ਕਤੀ ਦਾ ਇਕੱਠ ਹੈ, ਖੂਨ ਹੈ, ਮਿੰਝ ਹੈ, ਮਾਸ ਹੈ, ਹੱਡੀਆਂ ਹੈ, ਆਤਮਾ ਨਾਮ ਦੀ ਤੇ ਅੰਦਰੋਂ ਕੋਈ ਚੀਜ਼ ਲੱਭਦੀ ਨਹੀਂ, ਪਰਮਾਤਮਾ ਤੇ ਅੰਦਰੋਂ ਲੱਭਦਾ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਏ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਬਿਸਰਾਮ। ਰਾਮ ਨਾਮ ਰਤਨ ਕੋਠੜੀ, ਗੜ ਮੰਦਰ ਏਕ ਲੁਕਾਨੇ। ਅੰਦਰ ਹੈ, ਕਿਵੇਂ ਕੱਢੀਏ ਇਸ ਨੂੰ, ਕਿਵੇਂ ਪ੍ਰਗਟ ਕਰੀਏ? ਵਿਗਿਆਨਕ ਢੰਗ ਨਾਲ ਨਹੀਂ, ਧਾਰਮਿਕ ਢੰਗ ਨਾਲ। ਤੇ ਫਿਰ ਧਾਰਮਿਕ ਢੰਗ ਕੀ ਹੈ? ਬਸ ਇਹੀ ਅਭਿਆਸੀਆਂ ਦੇ ਅੰਦਰ, ਇਹੀ ਜਗਿਆਸੂਆਂ ਦੇ ਅੰਦਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਤੇ ਨਾਸਤਿਕ ਲੋਕਾਂ ਦੇ ਆਖਰ ਢੰਗ ਕੀ ਹੈ, ਫਿਰ ਤਰੀਕਾ ਕੀ ਹੈ?
ਪਹਿਲੇ ਤੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਤੁਹਾਡੇ ਸਾਹਮਣੇ ਬੋਲ ਰੱਖਾਂ ਭਗਤ ਕਬੀਰ ਜੀ ਦੇ। ਕਬੀਰ ਕਹਿੰਦੇ ਨੇ ਮੈਥੋਂ ਕੋਈ ਢੰਗ ਨਾ ਪੁੱਛੋ ਤੇ ਕੋਈ ਢੰਗ ਹੈ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬੜੀ ਕੀਮਤੀ ਪੰਕਤੀ ਹੈ। ਤਜ ਭਰਮ ਕਰਮ ਬਿਦ ਨਿਖੇਧ, ਵਿਧੀ ਨਿਸ਼ੇਧ। ਬਿਦ ਕਹਿੰਦੇ ਨੇ ਢੰਗ ਨੂੰ, ਵਿਧਾਨ ਨੂੰ, ਵਿਧੀ ਕਹਿੰਦੇ ਨੇ ਕੋਈ ਵਿਧੀ ਨਹੀਂ। ਹੁਣ ਕਬੀਰ ਜੈਸਾ ਸੰਤ ਕਹਿ ਦੇ ਕੋਈ ਵਿਧੀ ਨਹੀਂ ਔਰ ਮੇਰੇ ਕੋਲ ਨਾ ਪੁੱਛੋ, ਹੱਦ ਹੋ ਗਈ, ਕੋਈ ਢੰਗ ਹੀ ਨਹੀਂ ਹੈ। ਜਗਤ ਵਿੱਚ ਹਰ ਚੀਜ਼ ਦੀ ਪ੍ਰਾਪਤੀ ਦੇ ਆਪਣੇ ਆਪਣੇ ਢੰਗ ਨੇ, ਪਰਮਾਤਮਾ ਦੀ ਪ੍ਰਾਪਤੀ ਦਾ ਕੋਈ ਢੰਗ ਹੀ ਨਹੀਂ ਹੈ, ਕੋਈ ਤਰੀਕਾ ਹੀ ਨਹੀਂ ਹੈ। ਕਬੀਰ ਕਹਿੰਦੇ ਕੋਈ ਤਰੀਕਾ ਨਹੀਂ ਹੈ, ਕੋਈ ਢੰਗ ਨਹੀਂ ਹੈ। ਹੁਣ ਮੈਂ ਇਸ ਨੂੰ ਇੰਜ ਅਰਜ਼ ਕਰਦਾ ਹੁੰਨਾ, ਛੱਤੀ ਪ੍ਰਕਾਰ ਦਾ ਭੋਜਨ ਇੱਕ ਥਾਲ ਵਿੱਚ ਪਰੋਸ ਕੇ ਜੇ ਕਿਸੇ ਦੇ ਅੱਗੋਂ ਰੱਖੀਏ, ਉਹ ਇਹ ਆਖੇ ਛਕਣ ਦਾ ਢੰਗ ਦੱਸੋ, ਉਹ ਗੱਲ ਸਪਸ਼ਟ ਹੋ ਗਈ, ਇਹਨੂੰ ਭੁੱਖ ਨਹੀਂ ਲੱਗੀ। ਭੁੱਖੇ ਬੰਦੇ ਨੇ ਕਦੀ ਢੰਗ ਪੁੱਛਿਆ? ਠੰਡੇ ਪਾਣੀ ਦਾ ਗਲਾਸ ਸ਼ਰਬਤ ਕਿਸੇ ਦੇ ਅੱਗੋਂ ਰੱਖ ਦਿੱਤਾ ਹੈ ਤੇ ਉਹ ਆਖੇ ਢੰਗ ਦੱਸੋ ਪੀਣ ਦਾ, ਇੱਕ ਗੱਲ ਸਪਸ਼ਟ ਹੋ ਗਈ, ਕੋਈ ਪਿਆਸ ਨਹੀਂ ਲੱਗੀ ਇਸ ਪਿਆਸੇ ਨੇ ਕਦੀ ਢੰਗ ਨਹੀਂ ਪੁੱਛਿਆ। ਨਾਮ ਜਪਣ ਦਾ ਜੋ ਢੰਗ ਪੁੱਛਦੇ ਨੇ ਧਾਰਮਿਕ ਦ੍ਰਿਸ਼ਟੀਕੋਣ ਦੇ ਮੁਤਾਬਕ, ਅਜੇ ਅੰਦਰ ਪਿਆਸ ਨਹੀਂ ਪੈਦਾ ਹੋਈ, ਤੜਪ ਨਹੀਂ ਪੈਦਾ ਹੋਈ, ਭੁੱਖ ਨਹੀਂ ਪੈਦਾ ਹੋਈ। ਜਿਸ ਨੂੰ ਭੋਜਨ ਦੀ ਭੁੱਖ ਨਾ ਲੱਗੇ, ਆਯੁਰਵੈਦਿਕ ਗ੍ਰੰਥ ਕਹਿੰਦੇ ਨੇ ਬੰਦਾ ਰੋਗੀ ਹੈ। ਭੁੱਖ ਦਾ ਨਾ ਲੱਗਣਾ ਰੋਗ ਦੀ ਪਹਿਚਾਣ, ਰੋਗ ਦੀ ਨਿਸ਼ਾਨੀ ਹੈ। ਭੁੱਖ ਹੀ ਨਹੀਂ ਲੱਗਦੀ। ਜਿਹਨੂੰ ਭੋਜਨ ਦੀ ਭੁੱਖ ਨਾ ਲੱਗੇ ਉਹ ਤਨ ਕਰਕੇ ਰੋਗੀ ਹੈ, ਔਰ ਜਿਸ ਨੂੰ ਭਜਨ ਦੀ ਭੁੱਖ ਨਾ ਲੱਗੇ ਉਹ ਮਨ ਕਰਕੇ ਰੋਗੀ ਹੈ। ਕੋਈ ਸੌ ਦੇ ਚੋਂ ਇੱਕ ਅੱਧ ਮਨੁੱਖ ਐਸਾ ਹੋਵੇਗਾ ਜਿਹਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਤਨ ਦੇ ਤਲ ਤੇ ਰੋਗੀ ਹੋਵੇ, ਵਰਨਾ ਰੋਗੀਆਂ ਨੂੰ ਵੀ ਭੁੱਖ ਲੱਗ ਜਾਂਦੀ ਹੈ। ਮੈਂ ਫਿਰ ਦੁਹਰਾਵਾਂ, ਕੋਈ ਸੌ ਦੇ ਚ ਇੱਕ ਅੱਧ ਮਨੁੱਖ ਐਸਾ ਹੋਵੇਗਾ ਜਿਹਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ, ਪਰ ਮੈਂ ਅਰਜ਼ ਕਰਾਂ ਕੋਈ ਹਜ਼ਾਰਾਂ 'ਚ ਇੱਕ ਅੱਧ ਮਨੁੱਖ ਹੁੰਦਾ ਜਿਹਨੂੰ ਭਜਨ ਦੀ ਭੁੱਖ ਲੱਗਦੀ, ਬਾਕੀਆਂ ਨੂੰ ਲੱਗਦੀ ਕੋਈ ਨਹੀਂ, ਨਹੀਂ ਲੱਗਦੀ, ਭੁੱਖ ਪੈਦਾ ਹੀ ਨਹੀਂ ਹੁੰਦੀ। ਮਹਾਰਾਜ ਤੇ ਕਹਿੰਦੇ ਨੇ ਸਾਡੇ ਅੰਦਰ ਪੈਦਾ ਹੋ ਗਈ, ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੁੱਖ। ਤੇ ਭੁੱਖੇ ਸਾਦੇ ਗੰਢ ਭੁੱਖ ਦਾ ਸਵਾਦ ਨਾਲ ਸੰਬੰਧ ਹੈ।
ਭੋਜਨ ਦੀ ਭੁੱਖ ਨਹੀਂ ਲੱਗੀ, ਤਨ ਰੋਗੀ ਹੈ। ਭਜਨ ਦੀ ਭੁੱਖ ਨਹੀਂ, ਮਨ ਰੋਗੀ ਹੈ। ਤੇ ਭਜਨ ਕੀ ਹੈ? ਕਬੀਰ ਕਹਿੰਦੇ ਨੇ, ਆਨੀ ਇਸ ਨੂੰ ਆਫਤਾਬ ਕਹਿ ਦਿੰਦੇ ਨੇ, ਖੁਰਸ਼ੀਦ ਕਹਿ ਦਿੰਦੇ ਨੇ। ਇਸ ਨੂੰ ਪ੍ਰਾਚੀਨ ਰਿਸ਼ੀ ਮੁਨੀ ਰਵੀ ਕਹਿੰਦੇ ਨੇ, ਇੰਗਲਿਸ਼ ਦੇ ਸਨ ਕਹਿ ਦਿੰਦੇ ਨੇ, ਉਰਦੂ ਦੇ ਸੂਰਜ ਕਹਿ ਦਿੰਦੇ ਨੇ, ਪਰਸ਼ੀਅਨ ਦੇ ਖੁਰਸ਼ੀਦ ਕਹਿ ਦਿੰਦੇ ਨੇ, ਆਫਤਾਬ ਕਹਿ ਦਿੰਦੇ ਨੇ। ਵਸਤੂ ਤੇ ਇੱਕੋ ਹੀ ਹੈ। ਨਾਮ ਅਨੇਕਾਂ ਨੇ, ਉਹ ਹਸਤੀ ਇੱਕੋ ਹੈ, ਉਸਦੇ ਨਾਮ ਅਨੇਕਾਂ ਨੇ, ਅਨੰਤ ਨਾਮ, ਬੇਸ਼ੁਮਾਰ ਨਾਮ। ਔਰ ਕਿਸੇ ਵੀ ਨਾਮ ਨਾਲ ਜਪੀਏ ਉਹ ਪ੍ਰਮਾਤਮਾ ਪ੍ਰਗਟ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹ ਪ੍ਰਗਟ ਹੁੰਦਾ ਹੈ। ਅੱਲਾਹੂ ਅੱਲਾਹੂ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ। ਓਮ ਓਮ ਦੀ ਧੁਨੀ ਜਿਨ੍ਹਾਂ ਨੇ ਰਟੀ, ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ।